ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਇਸ ਵੇਲੇ ਨਾਭਾ ਦੀ ਜੇਲ੍ਹ ਦੇ ਵਿੱਚ ਨੇ, ਜਿੱਥੇ ਅਦਾਲਤ ਦੇ ਵੱਲੋਂ ਉਹਨਾਂ ਨੂੰ 14 ਦਿਨਾਂ ਦੇ ਲਈ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਸੀ। ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਮਾਨ ਸਰਕਾਰ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਉੱਥੇ ਹੀ ਇਹ ਕਿਹਾ ਜਾ ਰਿਹਾ ਹੈ ਕਿ ਨਸ਼ਾ ਤਸਕਰਾਂ ਨੂੰ, ਵੱਡੇ ਮਗਰਮੱਛਾਂ ਨੂੰ, ਚਾਹੇ ਉਹ ਮੰਤਰੀ ਹੋਣ, ਸੰਤਰੀ ਹੋਣ, ਕਿਸੇ ਨੂੰ ਵੀ ਨਹੀਂ ਬਖਸ਼ਾਂਗੇ, ਫੜ ਫੜ ਕੇ ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਸੁੱਟਾਂਗੇ। ਇਸੇ ਕਰਕੇ ਬਿਕਰਮ ਸਿੰਘ ਮਜੀਠੀਆ ਇਸ ਵੇਲੇ ਕਾਫੀ ਚਰਚਾ ਦੇ ਵਿੱਚ ਨੇ। ਇੱਕ ਨਿੱਜੀ ਚੈਨਲ ਨੂੰ ਦਿੱਤੇ ਇੰਟਰਵਿਊ ਦੇ ਵਿੱਚ ਵਕੀਲ ਦਮਨਪ੍ਰੀਤ ਸਿੰਘ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਉਹਨਾਂ ਦੇ ਵਕੀਲ ਨੇ ਇੰਟਰਵਿਊ ਦੇ ਵਿੱਚ ਇੱਥੋਂ ਤੱਕ ਕਹਿ ਦਿੱਤਾ ਕਿ ਮੈਂ ਮਜੀਠੀਆ ਦਾ ਕੇਸ ਹੀ ਛੱਡ ਦਿਆਂਗਾ ਜੇਕਰ ਸਬੂਤ ਪੇਸ਼ ਕਰ ਦਿੱਤੇ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਅਸੀਂ ਨਹੀਂ ਕਹਿ ਰਹੇ, ਪਰ ਦਾਅਵੇ ਚਰਚਾਵਾਂ ਜ਼ਰੂਰ ਕੀਤੀਆਂ ਜਾ ਰਹੀਆਂ ਨੇ, ਕਿਆਸਰਾਈਆਂ ਜ਼ਰੂਰ ਲਗਾਈਆਂ ਜਾ ਰਹੀਆਂ ਨੇ। ਤੱਥ ਦਿਨੋਂ ਦਿਨ ਸਾਹਮਣੇ ਆ ਰਹੇ ਨੇ। ਜੋ ਨਵੇਂ ਤੱਥ ਸਾਹਮਣੇ ਆਏ ਨੇ, ਉਸ ਦੇ ਵਿੱਚ ਹੀ ਇਹ ਕਿਹਾ ਜਾ ਰਿਹਾ ਹੈ ਕਿ ਜਦੋਂ ਵਿਜੀਲੈਂਸ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਗ੍ਰਿਫਤਾਰ ਕਰਨ ਤੋਂ ਬਾਅਦ ਜਾਂਚ ਕਰਨ ਦੇ ਲਈ ਟੀਮ ਮਜੀਠੀਆ ਨੂੰ ਸ਼ਿਮਲਾ ਮਸ਼ੋਬਰਾ ਲੈ ਕੇ ਗਈ ਸੀ ਜਾਂਚ ਕਰਨ ਦੇ ਲਈ। ਇਸੇ ਦੌਰਾਨ ਹੀ 1000 ਏਕੜ ਜ਼ਮੀਨ ਹੋਣ ਦਾ ਦਾਅਵਾ ਕੀਤਾ ਗਿਆ ਸੀ। ਮਜੀਠੀਆ ਦੇ ਵਕੀਲ ਦਾ ਦਾਅਵਾ ਇਹ ਹੈ ਕਿ ਉੱਥੇ ਸੈਂਕੜੇ ਹੈਕਟੇਅਰ ਜ਼ਮੀਨ ਨਹੀਂ ਹੈ। ਵਕੀਲ ਨੇ ਦਾਅਵਾ ਕੀਤਾ ਕਿ ਜੇਕਰ ਉਸ ਜ਼ਮੀਨ ਦੀ ਨਿਸ਼ਾਨਦੇਹੀ ਹੋ ਸਕਦੀ ਹੈ, ਉਸ ਨੂੰ ਕੁਰਕ ਕਰ ਲਿਆ ਜਾਂਦਾ ਤਾਂ ਉਹ ਚੈਲੰਜ ਕਰਦੇ ਨੇ ਕਿ ਉਹ ਇਹ ਕੇਸ ਛੱਡ ਦੇਣਗੇ। ਇਹਨਾਂ ਤੱਥਾਂ ਤੋਂ ਬਾਅਦ ਲਗਾਤਾਰ ਚਰਚਾ ਹੋਰ ਵੀ ਛਿੜੀ ਹੋਈ ਹੈ। ਦਰਅਸਲ ਕੁਝ ਤੱਥ ਇਹ ਸਾਹਮਣੇ ਆਏ ਸੀ ਜਿਸ ਤੇ ਦਾਅਵਾ ਇਹ ਕੀਤਾ ਗਿਆ ਸੀ ਕਿ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਗੁਨੀਵ ਕੌਰ ਮਜੀਠੀਆ ਦੇ ਨਾਮ ਤੇ ਜ਼ਮੀਨ ਹੈ। ਸਰਕਾਰੀ ਵਕੀਲਾਂ ਦਾ ਇਹ ਦਾਅਵਾ ਸੀ ਕਿ ਜਦੋਂ ਮਜੀਠੀਆ ਨੂੰ ਅਸੀਂ ਉੱਥੇ ਲੈ ਕੇ ਗਏ ਸੀ ਤਾਂ ਉੱਥੇ ਬਿਕਰਮ ਸਿੰਘ ਮਜੀਠੀਆ ਨੇ ਤਾਲਾ ਨਹੀਂ ਖੋਲ੍ਹਣ ਦਿੱਤਾ। ਜਦੋਂ ਤਾਲਾ ਤੋੜਿਆ ਗਿਆ ਤਾਂ ਅੰਦਰ ਰਜਿਸਟਰੀਆਂ ਮਿਲੀਆਂ ਸਨ। ਇਹਨਾਂ ਦਾਅਵਿਆਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਜਾਂਚ ਦੌਰਾਨ ਪਤਾ ਲੱਗੇਗਾ, ਪਰ ਲਗਾਤਾਰ ਮੀਡੀਆ ਦੇ ਵਿੱਚ ਚਰਚਾਵਾਂ ਜ਼ਰੂਰ ਛਿੜੀਆਂ ਹੋਈਆਂ ਨੇ। ਇਸ ਦੇ ਨਾਲ ਹੀ ਦਾਅਵਾ ਇਹ ਵੀ ਕੀਤਾ ਗਿਆ ਕਿ 25 ਗਜ ਦਾ ਕੋਈ ਪਲਾਟ ਜਲੰਧਰ ਦੇ ਵਿੱਚ ਵੀ ਹੈ। ਨਾਲ ਹੀ ਵਕੀਲ ਨੇ ਕਿਹਾ ਕਿ ਜੇਕਰ 25 ਗਜ ਦਾ ਕੋਈ ਪਲਾਟ ਜਲੰਧਰ ਦੇ ਵਿੱਚ ਹੈ ਤਾਂ ਤੁਸੀਂ ਕੱਢ ਕੇ ਦਿਖਾ ਦਿਓ। ਵਕੀਲ ਦੇ ਵੱਲੋਂ ਓਪਨ ਚੈਲੰਜ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਗੁਨੀਵ ਕੌਰ ਦੇ ਨਾਂ ਤੇ 25% ਤਾਂ ਛੱਡੋ, 25 ਗਜ ਦਾ ਕੋਈ ਪਲਾਟ ਵੀ ਨਹੀਂ ਹੈ, ਜੇਕਰ ਹੈ ਤਾਂ ਤੁਸੀਂ ਕੱਢ ਕੇ ਦਿਖਾ ਦਿਓ। ਇਸੇ ਦੇ ਨਾਲ ਹੀ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਗੁਨੀਵ ਕੌਰ ਮਜੀਠੀਆ ਦੇ 25% ਸ਼ੇਅਰ ਵਾਲੀ ਗੱਲ ਵੀ ਝੂਠੀ ਕਰਾਰ ਕਰ ਦਿੱਤੀ ਹੈ। ਵਕੀਲ ਦਾ ਦਾਅਵਾ ਹੈ ਅਦਾਲਤ ਦੇ ਵਿੱਚ ਫੋਰਜਡ ਦਸਤਾਵੇਜ਼ ਜਮ੍ਹਾਂ ਕਰਵਾਏ ਗਏ ਸਨ, ਜਦੋਂ ਕਨਫਰੰਟ ਕੀਤਾ ਗਿਆ ਤਾਂ ਫਾਈਲ ਦੇ ਵਿੱਚੋਂ ਦਸਤਾਵੇਜ਼ ਕੱਢ ਲਏ ਗਏ ਸਨ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਦਾ ਇਹ ਦਾਅਵਾ ਹੈ ਕਿ ਗੁਨੀਵ ਕੌਰ ਦੇ ਨਾਮ ਤੇ 25% ਤਾਂ ਛੱਡੋ, ਕੋਈ ਪਲਾਟ ਨਹੀਂ ਹੈ ਜਲੰਧਰ ਦੇ ਵਿੱਚ, ਜੇਕਰ ਕੋਈ ਪਲਾਟ ਹੈ ਤਾਂ ਤੁਸੀਂ ਕੱਢ ਕੇ ਦਿਖਾ ਦਿਓ। ਸਿੱਧੇ ਤੌਰ ਤੇ ਵਕੀਲ ਦੇ ਵੱਲੋਂ ਇਹ ਓਪਨ ਚੈਲੰਜ ਕੀਤਾ ਗਿਆ ਤੇ ਸਾਰੇ ਦਾਅਵਿਆਂ ਨੂੰ ਸਿਰੇ ਤੋਂ ਕਰਾਰ ਵੀ ਕੀਤਾ ਗਿਆ। ਇਸ ਕਰਕੇ ਵਿਜੀਲੈਂਸ ਦੇ ਵੱਲੋਂ ਇੱਕ ਪਾਸੇ ਜਾਂਚ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਉਹਨਾਂ ਦੇ ਵਕੀਲ ਦੇ ਵੱਲੋਂ ਇਹ ਜੋ ਦਾਅਵੇ ਕੀਤੇ ਗਏ ਨੇ, ਜੋ ਚੈਲੰਜ ਕੀਤਾ ਗਿਆ, ਉਸਨੇ ਇੱਕ ਨਵੀਂ ਚਰਚਾ ਛੇੜ ਕੇ ਰੱਖ ਦਿੱਤੀ ਹੈ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਸੇ ਕਰਕੇ ਵਿਜੀਲੈਂਸ ਦੇ ਵੱਲੋਂ ਜਾਂਚ ਪੜਤਾਲ ਆਰੰਭੀ ਹੋਈ ਹੈ। ਹੁਣ ਬਿਕਰਮ ਸਿੰਘ ਮਜੀਠੀਆ ਨੂੰ ਪਹਿਲਾਂ ਦੋ ਵਾਰ ਰਿਮਾਂਡ ਤੇ ਲਿਆ ਗਿਆ, ਪੁੱਛ ਪੜਤਾਲ ਕੀਤੀ ਗਈ ਤੇ ਹੁਣ ਨਾਭਾ ਦੀ ਨਿਆਇਕ ਹਿਰਾਸਤ ਦੇ ਵਿੱਚ ਨੇ। ਹੁਣ ਵੇਖਣਾ ਹੋਵੇਗਾ ਕਿ ਵਿਜੀਲੈਂਸ ਇਸ ਜਾਂਚ ਪੜਤਾਲ ਦੌਰਾਨ ਹੀ ਹੋਰ ਕੀ ਕੁਝ ਖੁਲਾਸੇ ਕਰਦੀ ਹੈ, ਕੀ ਕੁਝ ਨਵਾਂ ਕੱਢ ਕੇ ਸਾਹਮਣੇ ਲਿਆਉਂਦੀ ਹੈ। ਹਾਲਾਂਕਿ ਗੱਭਰੂ ਟੀਵੀ ਦੇ ਵੱਲੋਂ ਇਸ ਦੀ ਕੋਈ ਵੀ ਪੁਸ਼ਟੀ ਨਹੀਂ ਕੀਤੀ ਜਾਂਦੀ, ਨਾ ਹੀ ਸਰਕਾਰ ਵੱਲੋਂ, ਨਾ ਪ੍ਰਸ਼ਾਸਨ ਦੇ ਵੱਲੋਂ ਕੋਈ ਅਧਿਕਾਰਤ ਤੌਰ ਤੇ ਪੁਸ਼ਟੀ ਹੋਈ ਹੈ। ਜੋ ਤੱਥ ਲਗਾਤਾਰ ਸਾਹਮਣੇ ਆ ਰਹੇ ਨੇ, ਉਹਨਾਂ ਤੱਥਾਂ ਦੇ ਆਧਾਰ ਤੇ ਹੀ ਇਹ ਗੱਲਬਾਤ ਕਹੀ ਜਾ ਰਹੀ ਹੈ।